ਚਮਕੀਲੇ ਨੇ ਆਪਣੀ ਆਖਰੀ ਰੋਟੀ ਇਸ ਘਰ ਦੇ ਵਿੱਚ ਖਾਧੀ ਸੀ ਅਤੇ ਉਸ ਘਰ ਦੇ ਵਿੱਚ ਲੱਗਣਾ ਸੀ ਉਸ ਦਿਨ ਅਖਾੜਾ, ਤੇ ਅਮਰ ਸਿੰਘ ਚਮਕੀਲੇ ਦੇ ਅਖਾੜੇ ਤੇ ਪਹੁੰਚਦੇ ਸਾਰ ਹੀ ਜਿਹੜਾ ਗੋਲੀਆਂ ਦੇ ਨਾਲ ਅਮਰ ਸਿੰਘ ਚਮਕੀਲੇ ਨੂੰ ਮਾਰ ਦਿੱਤਾ ਗਿਆ। ਤਾਂ ਦੋਸਤੋ, ਤੁਹਾਨੂੰ ਆਹ ਚੁਬਾਰਾ ਦਿਖਾਉਂਦੇ ਆ ਜਿੱਥੇ ਅਮਰ ਸਿੰਘ ਚਮਕੀਲਾ ਨੇ ਆਪਣੀ ਆਖਰੀ ਰੋਟੀ ਖਾਧੀ, ਆਖਰੀ ਕਹਿ ਸਕਦੇ ਹਾਂ ਸਾਹ ਲਏ। ਉਸ ਤੋਂ ਬਾਅਦ ਹਨਾ ਉੱਥੇ ਪਹੁੰਚਦੇ ਸਾਰ ਹੀ ਜਿਹੜਾ ਇਹ ਭਾਣਾ ਵਰਤ ਗਿਆ। ਦੋਸਤੋ, ਸੁਣਨ ਦੇ ਵਿੱਚ ਆਇਆ ਕਿ ਇਸ ਜਗ੍ਹਾ ਦੇ ਉੱਤੇ ਮੰਜਾ ਸੀ, ਆਹੀ ਦਿਨ ਜੇ ਸੀ, ਇਸ ਜਗ੍ਹਾ ਦੇ ਉੱਤੇ ਮੰਜਾ ਸੀ ਤੇ ਇੱਥੇ ਰੋਟੀ ਖਾਧੀ ਉਹਨਾਂ ਨੇ। ਉਸ ਤੋਂ ਬਾਅਦ ਉੱਥੇ ਅਨਾਉਂਸ ਹੋ ਗਿਆ, ਅਮਰ ਸਿੰਘ ਚਮਕੀਲੇ ਦਾ ਨਾਮ ਬੋਲ ਦਿੱਤਾ ਗਿਆ ਕਿ ਜਲਦੀ ਹੀ ਅਮਰ ਸਿੰਘ ਚਮਕੀਲਾ ਨੇ ਜਿਹੜੇ ਉਹ ਸਟੇਜ ਦੇ ਉੱਤੇ ਆਉਣ ਵਾਲੇ ਨੇ। ਉਸ ਤੋਂ ਬਾਅਦ ਇੱਥੋਂ ਉਤਰ ਕੇ, ਉੱਠ ਕੇ ਅਮਰ ਸਿੰਘ ਚਮਕੀਲਾ ਜੀ ਇੱਥੋਂ ਦੀ ਹੁੰਦੇ ਹੋਏ, ਆਹ ਰਸਤਾ ਹੈ, ਪਹੀ ਹੈ ਇਹ, ਉਹ ਗੱਡੀ ਖੜ੍ਹੀ ਆ, ਉੱਥੋਂ ਉਹ ਇੱਧਰ ਦੀ ਜਾਂਦੇ ਹੋਏ ਉਸ ਜਗ੍ਹਾ ਤੇ ਉਹਨਾਂ ਨੇ ਜਾ ਕੇ ਗੱਡੀ ਖੜ੍ਹਾਈ ਅਤੇ ਨਾਲ ਹੀ ਗੱਡੀ ਖੜ੍ਹਾਈ। ਉਸ ਤੋਂ ਬਾਅਦ ਉਤਰੇ ਨਹੀਂ ਹਜੇ ਗੱਡੀ ਦੇ ਵਿੱਚੋਂ ਕਿ ਉਹਨਾਂ ਨੂੰ ਜਿਹੜਾ ਗੋਲੀਆਂ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ। ਤੇ ਆਹੀ ਉਹ ਚੁਬਾਰਾ, ਇਹੀ ਉਹ ਜਗ੍ਹਾ ਹੈ। ਤੇ ਜਿਹੜੀ Diljit Dosanjh ਦੀ ਫਿਲਮ ਆ ਰਹੀ ਹੈ, ਉਹ ਫਿਲਮ ਦੇ ਵਿੱਚ ਵੀ ਇੱਥੇ ਹੀ ਕਹਿੰਦੇ ਸ਼ੂਟ ਕੀਤਾ ਗਿਆ ਕਾਫੀ ਜਿਹੜੇ ਸੀਨ ਨੇ, ਸ਼ਾਟ ਨੇ, ਕਿਉਂਕਿ ਉਹਨਾਂ ਦਾ ਜਿਹੜਾ ਆਖਰੀ ਟਾਈਮ ਸੀਗਾ, ਉਹ ਆਖਰੀ ਟਾਈਮ ਤੱਕ ਦੀ ਉਹ ਮੂਵੀ ਬਣਾਈ ਗਈ ਹੈ। ਤੇ ਪਹਿਲਾਂ ਜਿਹੜੀ ਇਸ ਨੂੰ ਰੰਗ ਪੁੱਟੀ ਵਗੈਰਾ ਦੀ ਦੇਖ ਰੇਖ ਜੀ ਜਿੰਨੀ ਵੀ ਕਰਵਾਈ ਹੈ ਉਹਨਾਂ ਨੇ, ਫਿਲਮ ਬਣਾਉਣ ਵੇਲੇ ਸ਼ਾਟ ਲੈਣ ਵਾਸਤੇ ਸਭ ਕੁਛ ਕੀਤਾ ਹੈ ਇੱਥੇ, ਮਤਲਬ ਕਾਫੀ ਕੁਛ। ਤੇ ਪਹਿਲਾਂ ਅੰਦਰ ਮੰਜਾ ਵੀ ਪਿਆ ਹੁੰਦਾ ਸੀ, ਅਮਰ ਸਿੰਘ ਚਮਕੀਲਾ ਜੀ ਨੇ ਜਿਹੜੇ ਮੰਜੇ ਦੇ ਉੱਤੇ ਬਹਿ ਕੇ ਰੋਟੀ ਖਾਧੀ ਆ, ਉਹ ਮੰਜਾ ਵੀ ਪਿਆ ਹੁੰਦਾ ਸੀ, ਪਰ ਹੁਣ ਉਹ ਫਿਲਹਾਲ ਉਹ ਮੰਜਾ ਹੈ ਨਹੀਂ। ਤੇ ਇੱਥੇ ਇਹ ਉਸ ਟਾਈਮ ਦੀਆਂ ਫੋਟੋਆਂ ਜਿਹੜੀਆਂ ਹੈਗੀਆਂ ਸੀ, ਉਹ ਮਤਲਬ ਕਿ ਸਾਰਾ ਕੁਛ ਇਸ ਤਰ੍ਹਾਂ ਹੀ ਪਿਆ ਹੈ। ਕਿਹਾ ਜਾਂਦਾ ਕਿ ਜਦੋਂ ਅਮਰ ਸਿੰਘ ਚਮਕੀਲਾ ਜੀ ਦੀ ਡੈਥ ਹੋਈ ਹੈ, ਉਸ ਤੋਂ ਬਾਅਦ ਇੱਥੇ ਜਿਹੜਾ ਏਰੀਆ ਇਹ, ਇੱਥੇ ਕਾਫੀ ਲੋਕ ਮਤਲਬ ਕਿ ਮਾਹੌਲ ਸੀਗਾ ਉਹ ਹੋਰ ਹੀ ਕੁਝ ਬਣ ਗਿਆ ਸੀਗਾ। ਉਸ ਤੋਂ ਬਾਅਦ ਉਹ ਘਰ ਦੇ ਮਾਲਕ ਵੀ ਉਹ ਛੱਡ ਕੇ ਚਲੇ ਗਏ ਸੀ, ਬਾਹਰ ਰਹਿੰਦੇ ਆ ਹੁਣ। ਤੇ ਇੱਥੋਂ ਮਤਲਬ ਕਿ ਕਾਫੀ ਜ਼ਿਆਦਾ ਦਹਿਸ਼ਤ ਉਸ ਸਮੇਂ ਦੇ ਵਿੱਚ ਫੈਲ ਗਈ ਸੀ, ਜਿਸ ਟਾਈਮ ਦੇ ਵਿੱਚ ਅਮਰ ਸਿੰਘ ਚਮਕੀਲਾ ਦੀ ਜਿਹੜੀ ਮੌਤ ਹੋਈ ਹੈ। ਤਾਂ ਦੇਖ ਸਕਦੇ ਹੋ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਮੈਸੋਪੁਰ। ਆਪਾਂ ਮੈਸੋਪੁਰ ਪਹੁੰਚੇ ਹੋਏ ਹਾਂ, ਨਾਲ ਹੀ ਲੁਧਿਆਣਾ ਪੈਂਦਾ। ਲੁਧਿਆਣੇ ਤੋਂ ਗੁਰਾਇਆ, ਆਪਾਂ ਗੁਰਾਇਆ, ਜਲੰਧਰ, ਫਿਲੌਰ ਇੱਧਰ ਨੂੰ ਜਾਂਦੇ ਹਾਂ ਜੀ, ਤਾਂ ਜਿਹੜਾ ਲੁਧਿਆਣੇ ਤੋਂ ਥੋੜ੍ਹੀ ਅੱਗੇ ਆ ਕੇ ਇੱਥੋਂ ਰਾਹ ਆਉਂਦਾ, ਇਹ ਵਾਲਾ ਰਾਹ ਮੇਨ ਹਾਈਵੇ ਤੋਂ ਥੋੜ੍ਹੀ ਦੂਰ ਆ ਕੇ ਆਪਣਾ ਇਹ ਮੈਸੋਪੁਰ ਪਿੰਡ ਪੈ ਜਾਂਦਾ। ਤਾਂ ਦੋਸਤੋ, ਇਹ ਉਹ ਆਪਾਂ ਜਗ੍ਹਾ ਕਹਿ ਸਕਦੇ ਹਾਂ ਵੀ ਜਿੱਥੇ ਅਮਰ ਸਿੰਘ ਚਮਕੀਲੇ ਦੇ ਆਖਰੀ ਸਾਹ ਤੇ ਆਖਰੀ ਰੋਟੀ। ਦੱਸਿਆ ਜਾਂਦਾ ਕਿ ਅਮਰ ਸਿੰਘ ਚਮਕੀਲਾ ਹਮੇਸ਼ਾ ਜਿਹੜੇ ਵੀ ਪ੍ਰੋਗਰਾਮ ਤੇ ਜਾਂਦਾ ਹੁੰਦਾ ਸੀਗਾ, ਉਹ ਆਪਣੀ ਰੋਟੀ ਆਪਦੇ ਨਾਲ ਲੈ ਕੇ ਜਾਇਆ ਕਰਦਾ ਸੀਗਾ ਹਮੇਸ਼ਾ। ਪਰ ਇਹ ਪਹਿਲਾ ਤੇ ਲਾਸਟ ਵਿਆਹ ਸੀ, ਪਹਿਲਾ ਤੇ ਲਾਸਟ ਇਹ ਘਰ ਸੀਗਾ ਜਿੱਥੇ ਅਮਰ ਸਿੰਘ ਚਮਕੀਲਾ ਆਪਣਾ ਰੋਟੀ ਆਪਣੇ ਘਰੋਂ ਨਹੀਂ ਲੈ ਕੇ, ਇਹ ਲਾਸਟ ਉਹਦਾ ਪ੍ਰੋਗਰਾਮ ਸੀ, ਲਾਸਟ ਉਹਦਾ ਕਹਿ ਸਕਦੇ ਹਾਂ ਵੀ ਜਿਹੜਾ ਪ੍ਰੋਗਰਾਮ ਉਹਨੇ ਅਟੈਂਡ ਕੀਤਾ ਸੀ ਜਿੱਥੇ ਉਹ ਆਪਣੀ ਰੋਟੀ ਨਹੀਂ ਲੈ ਕੇ ਆਇਆ ਸੀਗਾ। ਤੇ ਰੋਟੀ ਉਹਨੇ ਲੰਗਰ ਦੀ ਖਾਧੀ, ਇੱਥੋਂ ਦੀ ਖਾਧੀ। ਤੇ ਇੱਥੋਂ ਰੋਟੀ ਖਾ ਕੇ ਬਸ ਇੱਥੋਂ ਗਏ ਨੇ, ਉੱਥੇ ਜਸਟ ਰੁਕੇ ਨੇ, ਉਹ ਨਾਲ ਦੀ ਨਾਲ ਹੀ ਜੋ ਹੋਣਾ ਸੀ ਉਹ ਹੋ ਗਿਆ, ਜੋ ਹੈ ਨਾ ਸਮੇਂ ਦੇ ਅਨੁਸਾਰ ਜੋ ਜਿਵੇਂ ਹੋਣਾ ਹੁੰਦਾ ਉਹ ਲਿਖੀ ਨੂੰ ਕੋਈ ਨਹੀਂ ਟਾਲ ਸਕਦਾ। ਇਹ ਤੁਸੀਂ ਦੇਖ ਸਕਦੇ ਹੋ ਜਿਹੜਾ 17 ਜੂਨ 1969 ਦਾ ਜਿਹੜਾ ਘਰ ਬਣਿਆ ਹੋਇਆ ਇਹ। ਤਾਂ ਦੋਸਤੋ, ਜੇ ਤੁਸੀਂ ਵੀ ਅਮਰ ਸਿੰਘ ਚਮਕੀਲੇ ਨੂੰ ਪਿਆਰ ਕਰਦੇ ਹੋ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, 99155 58934।